ਵਾਹਿਗੁਰੂ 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 ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਇਹ ਮਹਾਨ ਨਗਰ ਕੀਰਤਨ ਮਹਾਰਾਜ ਦਸਵੇਂ ਪਾਤਸ਼ਾਹ ਸ੍ਰੀ Guru Gobind Singh Ji ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਤੋਂ ਆਰੰਭ ਹੋਇਆ ਤੇ ਚੱਲਦਾ ਹੋਇਆ ਇੱਥੇ ਗੁਰਦੁਆਰਾ ਸਿੰਘ ਸਭਾ ਤੋਂ ਅੱਗੇ ਦੀ ਹੁੰਦਾ ਹੋਇਆ, ਗੁਰਦੁਆਰਾ ਬੀਬੀ ਕਾਹਨ ਕੌਰ ਦੇ ਅੱਗੋਂ ਦੀ ਹੁੰਦਾ ਹੋਇਆ, ਇਹ ਮਜੈਸਟਿਕ ਚੌਂਕ ਤੋਂ ਪੁਲ ਦੇ ਥੱਲਿਓਂ ਦੀ ਜਾ ਕੇ ਵਾਪਸ ਕਾਲਜ ਰੋਡ ਦੇ ਉੱਤੋਂ ਦੀ ਹੁੰਦਾ ਹੋਇਆ ਇਹ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਸਮਾਪਤੀ ਹੋਏਗੀ। ਸਾਰੇ ਬਾਜ਼ਾਰ ਵਾਲਿਆਂ ਨੇ, ਸਾਰੀਆਂ ਸਿੱਖ ਸੰਗਤਾਂ ਨੇ ਬਹੁਤ ਹੀ ਚੰਗਾ, ਵਧੀਆ, ਬਹੁਤ ਸੋਹਣਾ ਸਹਿਯੋਗ ਦਿੱਤਾ ਹੈ। ਇਹ ਲੋਕਲ ਗੁਰਪੁਰਬ ਕਮੇਟੀ ਜੋ ਕਿ ਪਿਛਲੇ ਪੰਜਾਹ ਇਕਵੰਜਾ ਸਾਲਾਂ ਤੋਂ ਸੁਸਾਇਟੀ ਚੱਲ ਰਹੀ ਹੈ, ਇਹ ਉਸੇ ਦੀ ਸਾਰੀ ਇਸ ਨਗਰ ਕੀਰਤਨ ਨੂੰ ਦੇਣ ਹੈ, ਉਹਨਾਂ ਦਾ ਹੀ ਸਾਰਾ ਪ੍ਰਬੰਧ ਹੈ। ਜੋ ਬਹੁਤ ਪੁਰਾਣੇ ਬੰਦੇ ਜੋ ਕਿ ਬੀਓ ਸਾਹਿਬ ਗਿਆਨੀ ਪ੍ਰੀਤਮ ਸਿੰਘ ਜੀ ਤੇ ਹੋਰ ਮਹਾਨ ਸ਼ਖਸੀਅਤਾਂ ਨੇ ਇਹ ਸਾਰਾ ਕੁਝ ਸ਼ੁਰੂ ਕੀਤਾ ਸੀ ਤੇ ਚਲੋ ਅੱਗੇ ਦੀ ਅੱਗੇ ਸੇਵਾਦਾਰ ਅਤੇ ਸਾਰੇ ਭਰਾ ਵੀਰ ਇਸ ਚੀਜ਼ ਨੂੰ ਨਿਭਾ ਰਹੇ ਆ। ਉਹਨਾਂ ਦੀਆਂ ਆਸ਼ੀਰਵਾਦਾਂ ਨਾਲ ਇਹ ਨਗਰ ਕੀਰਤਨ ਅਤੇ ਸੰਗਤਾਂ ਦੀਆਂ ਨਾਲ ਅਤੇ ਗੁਰੂ ਸਾਹਿਬ ਦੀ ਮਹੇਨ ਮਹਾਨ ਬਖਸ਼ਿਸ਼ ਦੇ ਸਦਕਾ ਇਹ ਨਗਰ ਕੀਰਤਨ ਆਰੰਭ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮਹਾਨ ਨਗਰ ਕੀਰਤਨ ਆ ਵੀਰੋ, ਮਹਾਨ ਨਗਰ ਕੀਰਤਨ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਪਹਿਲੋ ਲੋਕਲ ਗੁਰਦੁਆਰਾ ਕਮੇਟੀ ਮੋਗਾ ਅਤੇ ਸਮੁੱਚੇ ਮੋਗੇ ਸ਼ਹਿਰ ਦੀਆਂ ਸੰਗਤਾਂ ਨੇ ਪ੍ਰਭਾਤ ਫੇਰੀਆਂ ਕੀਤੀਆਂ। ਅੱਜ ਇਹ ਨਗਰ ਕੀਰਤਨ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰਾ ਬੁੱਕਣ ਵਾਲਾ ਰੋਡ ਤੋਂ ਆਰੰਭ ਹੋਇਆ ਸੀਗਾ। ਮੋਗੇ ਸ਼ਹਿਰ ਦੇ ਅੱਡੋ ਅੱਡੀ ਪੜਾਵਾਂ ਤੋਂ ਹੁੰਦਾ ਹੋਇਆ ਹੁਣ ਬੀਬੀ ਕਾਹਨ ਕੌਰ ਦੇ ਗੁਰਦੁਆਰੇ ਦੇ ਪਿਛਲੇ ਗੇਟ ਤੋਂ ਹੁੰਦਾ ਹੋਇਆ ਵਾਪਸੀ ਵਾਲੇ ਪ੍ਰਤਾਪ ਰੋਡ ਤੋਂ ਵਾਪਸ ਗੁਰੂ ਘਰ ਵਿਖੇ ਸਮਾਪਤੀ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।